ਵਾਤਾਵਰਨ ਸੰਭਾਲ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਵਾਤਾਵਰਨ ਸੰਭਾਲ ਲਈ ਸੁਲਤਾਨਵਿੰਡ ਨਹਿਰ ਦੇ ਨੇੜੇ ਬੂਟੇ ਲਗਾਏ ਗਏ। ਇਸ ਮੌਕੇ ਉਚੇਚੇ ਤੌਰ ਤੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਅਤੇ ਡੀਐਫਓ ਅਮਨੀਤ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਬਾਬਾ ਜੀ ਨਾਲ ਮਿਲ ਕੇ ਵਾਤਾਵਰਨ ਸੰਭਾਲ ਲਈ ਬੂਟੇ ਲਗਾਏ ਅਤੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵਾਤਾਵਰਨ ਸੰਭਾਲ ਹੀ ਵੱਧ ਤੋਂ ਵੱਧ ਬੂਟੇ ਲਗਾਓ। ਇਸ ਮੌਕੇ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਭਾਈ ਅਮਰਜੀਤ ਸਿੰਘ, ਰਵੀ ਸ਼ੇਰਗਿੱਲ ਵੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਆਭਾਰੀ ਹਾਂ ਤੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਅੱਜ ਨਿਮੰਤਰਣ ਦਿੱਤਾ ਤੇ ਅੱਜ ਮੈਂ ਆ ਕੇ ਇੱਥੇ ਇੱਕ ਤਾਂ ਆਪਣੇ ਅੱਖੀਂ ਵੇਖਿਆ ਜੋ ਬਾਬਾ ਜੀ ਨੇ ਤਿਆਰ ਕਰਵਾਇਆ ਸਾਈਕਲਿੰਗ ਜਿਹੜਾ ਵਾਕਿੰਗ ਪਾਥ ਹੈ। ਉਹਦੇ ਦੂਜੇ ਬੰਨੇ ਬਾਬਾ ਜੀ ਦਾ ਵੀ ਇੱਕ ਹੋਰ ਸੁਝਾਅ ਸੀਗਾ ਕਿ ਇਹਦੇ ਵਿੱਚ ਅਸੀਂ ਇੱਕ ਸਾਈਕਲ ਟਰੈਕ ਬਣਾਈਏ ਤੇ ਅੱਜ ਉੱਥੇ ਜਿਹੜੀ ਬੂਟੇ ਲਾਉਣ ਦੀ ਜਿਹੜੀ ਸ਼ੁਰੂਆਤ ਹੈ, ਉਹ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਹੱਥੋਂ ਅੱਜ ਉਹਨਾਂ ਦੀ ਸ਼ੁਰੂਆਤ ਹੋਈ ਹੈ ਬੂਟੇ ਲਾਉਣ ਦੀ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਅੰਮ੍ਰਿਤਸਰ ਸ਼ਹਿਰ ਨੂੰ ਵੀ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਸੌਗਾਤ ਨੇ ਜਿਹੜੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇੱਥੇ ਇਹਨਾਂ ਦੇ ਜਿੰਨੇ ਵੀ ਸਾਰੇ ਸਾਥੀ ਨੇ, ਉਹ ਸੌਗਾਤ ਨੇ। ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਜਿੰਨੀ ਬਿਊਟੀਫੁਲ ਜਿਹੜੀ ਵਾਕਿੰਗ ਲੇਨ ਦਿੱਤੀ ਹੈ, ਉਹਦੇ ਨਾਲ ਨਾਲ ਇੱਕ ਅਸੀਂ ਬਾਬਾ ਜੀ ਨਾਲ ਅਸੀਂ ਪਲਾਨ ਕਰ ਰਹੇ ਹਾਂ ਕਿ ਅਸੀਂ ਹੁਣ ਇੱਕ ਸਾਈਕਲਿੰਗ ਟਰੈਕ ਜਿਹੜਾ ਹੈ, ਉਹਦਾ ਵੀ ਅਸੀਂ ਹੁਣ ਉਹਦੀ ਇੱਕ ਪਹਿਲ ਜਿਹੜੀ ਹੈਗੀ ਉਹ ਅਸੀਂ ਹੁਣ ਕਰਨ ਜਾ ਰਹੇ ਹਾਂ।
ਬੂਟੇ ਨਵੇਂ ਲਾਉਂਦੇ ਰਹੀਦਾ ਵਾ ਤੇ ਅੱਜ ਸਾਡੇ ਕਮਿਸ਼ਨਰ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਦੇ ਤੇ ਉਹਨਾਂ ਦੇ ਨਾਲ ਦੇ ਅਧਿਕਾਰੀ ਡੀਐਫਓ ਸਾਹਿਬ ਤੇ ਹੋਰ ਵੀ ਸਾਰੇ ਸੱਜਣ ਆਏ ਸਨ ਤੇ ਇਹ ਨਹਿਰ ਦੇ ਦੂਸਰੇ ਪਾਸੇ ਵੱਲ ਜਿਹੜੇ ਆ ਉਹ ਰਵਾਇਤੀ ਬੂਟੇ ਜਿਹੜੇ ਆ ਉਹ ਲਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਨਿੰਮ ਵੀ ਲੱਗੂਗੀ ਤੇ ਅਮਲਤਾਸ ਦੇ ਬੂਟੇ ਲੱਗਣਗੇ, ਫਿਰ ਪਿਲਕਣ ਦੇ ਬੂਟੇ ਲੱਗਣਗੇ, ਫਿਰ ਚੌਕਰਸੀਆ, ਫਿਰ ਤੋਣਾ, ਹਾਂਜੀ, ਇਸ ਤਰ੍ਹਾਂ ਗੁਲਮੋਹਰੀ, ਜਿਹੜੇ ਛਾਂ ਵਾਲੇ ਹੋਣ ਤੇ ਵਾਤਾਵਰਨ ਨੂੰ ਵੀ ਜਿਹੜੇ ਸ਼ੁੱਧਤਾ ਦੇਣ, ਹਾਂਜੀ, ਉਹ ਫਿਰ ਵੱਡੇ ਪਲਾਂਟ ਜਿਹੜੇ ਨੇ ਉਹ ਲਾਉਣੇ ਸ਼ੁਰੂ ਕੀਤੇ ਆ ਤੇ ਅੱਜ ਉਹਦੀ ਸ਼ੁਰੂਆਤ ਕੀਤੀ ਆ। ਇਹ ਸ਼ੁਰੂਆਤ ਹੀ ਹੈ, ਰੋਜ਼ ਹੀ ਸ਼ੁਰੂਆਤ ਹੈ। ਇਹਦੇ ਵਿੱਚ ਕੋਈ ਨਾ ਕੋਈ ਕੰਮ ਸਾਡੇ ਜਿਹੜੇ ਸੇਵਾਦਾਰ ਇੱਥੇ ਲੱਗੇ ਨੇ, ਕੋਈ 15 ਕੁ ਸੇਵਾਦਾਰ ਜਿਹੜੇ ਨੇ ਉਹ ਇਸ ਗ੍ਰੀਨ ਬੈਲਟ ਤੇ ਕੰਮ ਕਰਦੇ ਆ, ਇਹਦੀ ਕਟਿੰਗ ਦਾ, ਇਹਦੀ ਸਾਂਭ ਸੰਭਾਲ ਦਾ, ਇਹਨੂੰ ਪਾਣੀ ਪਾਉਣ ਦਾ, ਇਹਦੀ ਸਫਾਈ ਕਰਨ ਦਾ। ਤੇ ਇਸ ਤਰ੍ਹਾਂ ਕਰਕੇ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਇਹ ਇਲਾਕਾ ਨਿਵਾਸੀ ਲੋਕਾਂ ਵਾਸਤੇ ਇਹ ਵੇਖਣ ਵਾਲੀ ਸੋਹਣੀ ਵਧੀਆ ਚੀਜ਼ ਬਣਦੀ ਆ।
ਵਾਤਾਵਰਨ ਸੰਭਾਲ ਲਈ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੰਮ ਕੀਤਾ ਜਾ ਰਿਹਾ, ਇਸੇ ਤਹਿਤ ਹੀ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵੀ ਅੱਜ ਅੰਮ੍ਰਿਤਸਰ ਸੁਲਤਾਨਵਿੰਡ ਨਹਿਰ ਦੇ ਉੱਪਰ ਬੂਟੇ ਲਗਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਆਖਿਆ ਕਿ ਬਾਬਾ ਜੀ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਵਧੀਆ ਉਪਰਾਲਾ ਹੈ। ਨਾਲ ਹੀ ਬਾਬਾ ਜੀ ਨੇ ਆਖਿਆ ਕਿ ਜਿਹੜੇ ਬੂਟੇ ਲਗਾਏ ਜਾ ਰਹੇ ਹਨ, ਇੱਥੇ ਫਲਦਾਰ ਬੂਟੇ ਅਤੇ ਹੋਰ ਬੂਟੇ ਲਗਾਏ ਜਾਣਗੇ ਅਤੇ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਹੜੇ ਬੂਟੇ ਲਗਾਏ ਜਾਣੇ ਹਨ, ਲੋਕ ਵੀ ਉਸ ਦੀ ਦੇਖਭਾਲ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।